ਵੀਰ ਜੀ, ਤੁਹਾਡੇ ਨਾਲ ਕੀ ਹੋਇਆ ਔਰ ਤੁਸੀਂ ਕਿੰਨੇ ਪੈਸੇ ਦਿੱਤੇ ਸੀ?
ਸਾਡਾ ਵੀਰੇ 3 ਕੁ ਲੱਖ ਰੁਪਏ ਨੂੰ ਦਿੱਤਾ, ਜਿਹੜਾ ਚੈੱਕ ਥਰੂ ਦਿੱਤਾ ਵਾ। ਬਾਕੀ ਜਿਹੜੇ ਮੰਨ ਲਓ ਜਿੱਦਾਂ ਅਸੀਂ ਮੈਡੀਕਲ ਦੋ ਵਾਰੀ ਮੈਡੀਕਲ ਕਰਾ ਚੁੱਕੇ ਹਾਂ ਉੱਥੇ ਲੁਧਿਆਣੇ ਜਾ ਕੇ। ਬਾਕੀ ਤਾਂ ਅਣਗਿਣਤੀ ਹੋ ਗਏ ਜਿੰਨੇ ਪੈਸੇ ਆਪਾਂ ਲਾ ਚੁੱਕੇ ਹਾਂ। ਕਦੀ ਤਹਿਸੀਲ ਦੇ ਵਿੱਚੋਂ ਸਰਟੀਫਿਕੇਟ ਬਣਾ ਲਈ ਇਨਕਮ ਦਾ, ਕਦੀ ਕੁਝ ਕਰ ਲਈਏ, ਕਦੀ ਕੁਝ ਕਰ ਲਈਏ। ਮੁੱਕਦੀ ਮੁਕਾਈ ਗੱਲ ਕਹੀ ਯਾਨੀ ਕਿ 4.5 5 ਲੱਖ ਦੇ ਥੱਲੇ ਲੱਗ ਗਏ ਆ, ਜਿਹੜੀ ਮੇਨ ਗੱਲ ਆ।
ਜਿਹੜੇ ਤੁਸੀਂ ਇਹਨਾਂ ਨੂੰ ਪੈਸੇ ਦੇ ਚੁੱਕੇ ਹੋ, ਕੋਈ ਤੁਹਾਡੇ ਕੋਲ ਸਬੂਤ ਸਾਂਭੇ ਆ? ਕਿਉਂਕਿ ਬਾਅਦ ਚ ਹੋ ਸਕਦਾ।
ਇਹਨਾਂ ਨੂੰ ਮੈਂ ਚੈੱਕ ਥਰੂ ਪੈਸੇ ਦਿੱਤੇ ਆ ਸਾਰੇ, ਕੋਈ ਕੈਸ਼ ਥਰੂ ਨਹੀਂ ਦਿੱਤੇ ਆ। ਮੇਰੇ ਕੋਲ ਚੈੱਕਾਂ ਦੀਆਂ ਫੋਟੋਆਂ ਪਈਆਂ ਵਾ, ਤੁਹਾਨੂੰ ਮੈਂ ਦਿਖਾ ਦਿੰਦਾ ਵਾ। ਆਹ ਵੇਖੋ, ਆ ਪ੍ਰਭ ਵੀਜ਼ਾ.com, ਇਹਨਾਂ ਆਪ ਬਕਾਇਦਾ ਆਪ ਕੱਟ ਕੇ ਦਿੱਤਾ ਚੈੱਕ। 2 ਲੱਖ ਦਾ ਇਹ ਜੇ ਤੇ ਬਾਕੀ ਲੱਖ ਦਾ ਇਹ ਜੇ ਆ ਇਹਨਾਂ ਦੇ ਅਕਾਊਂਟ 'ਚ ਪਾਇਆ ਸੀਗਾ ਮੈਂ।
ਜਿਹੜੇ ਤੁਸੀਂ ਹੁਣ ਉਹ ਪ੍ਰਭ ਦੀ ਗੱਲ ਕਰ ਰਹੇ ਹੋ, ਉਹਦੀਆਂ ਵੀ ਕੋਈ ਫੋਟੋਆਂ ਤੁਹਾਡੇ ਕੋਲ?
ਹਾਂਜੀ, ਹਾਂ, ਸਾਰਾ ਕੁਝ ਵੀਰੇ ਉਹਦਾ ਹੈਗਾ ਆਪਣੇ ਕੋਲ, ਐਡਰੈਸ ਤੱਕ ਹੈਗਾ ਉਹਦਾ, ਆਹ ਉਹਦੀ ਫੋਟੋ ਜੇ।
ਤੁਹਾਨੂੰ ਦੱਸ ਦਈਏ ਕਿ ਜੋ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਚੁੱਕੇ ਹੋ, ਇਹ ਪ੍ਰਭ ਸ਼ਰਨ ਰੰਧਾਵਾ, ਜੋ ਕਿ ਪ੍ਰਭ ਵੀਜ਼ਾ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਸੈਂਟਰ ਚਲਾਉਂਦਾ ਸੀ, ਤਾਂ ਹੁਣ ਇਹਨਾਂ ਲੋਕਾਂ ਦੇ ਨਾਲ ਠੱਗੀ ਕਰਕੇ ਕਿੱਥੇ ਹੈ ਰੱਬ ਜਾਣਦਾ ਜਾਂ ਉਹਦੇ ਪਰਿਵਾਰ ਜਾਣਦੇ ਹੋਣਗੇ, ਲੇਕਿਨ ਲੋਕ ਪਰੇਸ਼ਾਨ ਨੇ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਪੈਸਾ ਦੇ ਚੁੱਕੇ ਨੇ। ਬਹੁਤ ਸਾਰੇ ਲੋਕ ਇਸ ਆਸ ਦੇ ਵਿੱਚ ਸੀ ਕਿ ਸਾਨੂੰ ਵਿਦੇਸ਼ ਭੇਜਿਆ ਜਾਊਗਾ। ਬੱਚੇ ਇਸ ਆਸ ਦੇ ਵਿੱਚ ਸੀ ਕਿ ਅਸੀਂ ਵਿਦੇਸ਼ ਜਾ ਕੇ ਚੰਗੀ ਪੜ੍ਹਾਈ ਕਰਾਂਗੇ ਤਾਂ ਉਸ ਤੋਂ ਬਾਅਦ ਮਾਪਿਆਂ ਦਾ ਨਾਮ ਰੌਸ਼ਨ ਕਰਾਂਗੇ ਔਰ ਸ਼ਾਇਦ ਪਰਿਵਾਰ ਦੀ ਜਿਹੜੀ ਗਰੀਬੀ ਆ ਉਸ ਨੂੰ ਚੁੱਕਾਂਗੇ। ਹੁਣ ਵੀਰੇ, ਕੀ ਮੰਗ ਕਰਦੇ ਹੋ, ਕੀ ਆਸ ਕੀ ਕਰਦੇ ਹੋ?
ਮੰਗ ਭਾਜੀ ਆਪਾਂ ਕੀ ਕਰਦੇ, ਚਲੋ ਪੈਸਾ ਤੇ ਬੰਦਾ ਕਮਾ ਲੈਂਦਾ ਵਾ, ਪੈਸੇ ਦੀ ਚਲੋ ਕੋਈ ਚੱਕਰ ਨਹੀਂ। ਸਾਡੇ 3 ਸਾਲ 3.5 ਸਾਲ ਖਰਾਬ ਹੋ ਗਏ ਆ, ਉਹ ਸਾਡਾ ਟਾਈਮ ਨਹੀਂ ਨਾ ਮੁੜ ਆਉਣਾ ਹੁਣ। ਨਾ ਹੀ ਕਦੇ ਬਾਹਰ ਆਪਣੀ ਫਾਈਲ ਆਪਣੀ ਅਪਲਾਈ ਕਰ ਸਕਦੇ ਹਾਂ, ਕਿਉਂਕਿ ਸਾਡੀ ਆਈਲੈਟਸ ਐਕਸਪਾਇਰ ਹੋ ਗਈ, ਸਾਡਾ ਗੈਪ ਪੈ ਗਿਆ, 3 ਸਾਲ ਦਾ ਗੈਪ ਪੈ ਗਿਆ। ਹੁਣ ਇੱਥੇ ਆਪਾਂ ਕਿਹੜਾ ਕੰਮ ਕਰਾਂਗੇ ਉਹ ਨਵੇਂ ਸਿਰ ਤੋਂ? ਮੰਨ ਲਓ ਸਾਡੇ ਕੋਲ ਨਾ ਕੋਈ ਪੈਸਾ ਰਹਿ ਗਿਆ, ਸਾਡਾ ਗੈਪ ਪੈ ਗਿਆ, ਨਾ ਹੀ ਬਾਹਰ ਕਿਤੇ ਜਾ ਸਕਦੇ ਹਾਂ। ਸਾਡਾ 3 ਸਾਲ ਇਹਨੇ ਖਰਾਬ ਕਰਤੇ ਆ। ਹੁਣ ਇਹਦਾ ਅਸੀਂ ਕੀ ਕਰਾਂਗੇ ਅਗਾੜੀ, ਹੁਣ ਸਾਨੂੰ ਸਮਝ ਨਹੀਂ ਆਉਂਦੀ। ਫਿਰ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਨੂੰ ਚੱਲ ਜਾਂਦੀ, ਇਦਾਂ ਕਰ ਦਿੰਦੀ, ਉਦਾਂ ਕਰ ਦਿੰਦੀ ਆ।
ਨਹੀਂ ਲੇਕਿਨ
ਫਿਰ ਬੰਦਾ ਕਰੇ ਤੇ ਕਰੇ ਕੀ?
ਮਤਲਬ ਫਿਰ ਤੁਸੀਂ ਇੱਕ ਆਸ ਲੈ ਕੇ ਸਾਰੇ ਇਕੱਠੇ ਹੋਏ ਹੋ ਅੱਜ, ਕੋਈ ਤਾਂ ਮਨ 'ਚ ਆਸ ਰੱਖੀ ਹੋਊਗੀ ਨਾ, ਕੋਈ ਤਾਂ ਅੱਜ ਪ੍ਰਸ਼ਾਸਨ ਜਾਂ
ਆਸ ਸਾਨੂੰ ਇਹ ਆ, ਪੈਸੇ ਸਾਨੂੰ ਭਾਵੇਂ ਮਿਲਣ ਭਾਵੇਂ ਨਾ ਮਿਲਣ, ਇੱਥੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜਿੱਦਾਂ ਸਾਡੇ 3 ਸਾਲ ਇਹਨੇ ਖਰਾਬ ਕੀਤੇ ਆ ਨਾ, ਇਹ ਤੋਂ ਸਖਤ ਸਖਤ ਤੇ ਕਾਰਵਾਈ ਹੋਵੇ ਵਾ। ਲਗਭਗ 100 ਤੋਂ ਵੱਧ ਜਣਿਆਂ ਨੇ ਫਰਾਡ ਕੀਤਾ ਵਾ, ਤੇ ਫਰਾਡ ਕੀਤਾ ਵੀ ਕਿੰਨਾ, 50-60 ਹਜ਼ਾਰ ਦਾ ਨਹੀਂ ਹੈਗਾ। ਜਿੰਨੇ ਲੋਕਾਂ ਦੇ ਪੈਸੇ ਆ, 4 ਲੱਖ ਤੋਂ ਥੱਲੇ ਕਿੱਦਾਂ ਪੈਸਾ ਲੈਣ ਵਾਲਾ ਨਹੀਂ ਹੈਗਾ ਕੋਈ ਵੀ। 4 ਲੱਖ ਤੋਂ ਪਲੱਸ ਹੀ ਆ, ਥੱਲੇ ਨਹੀਂ ਕਿਸੇ ਦਾ ਵੀ ਹੈਗਾ। ਤੁਸੀਂ 100 ਨਾਲ ਮਲਟੀਪਲਾਈ ਕਰਕੇ ਵੇਖ ਲਓ, 4 ਲੱਖ ਰੁਪਈਆ ਕਿੰਨੇ ਪੈਸੇ ਬਣ ਜਾਂਦੇ ਆ। ਬਾਕੀ ਜਿਹੜੇ ਸਾਡੇ ਟੱਚ ਜਿਹਾ ਯਾਨੀ ਕਿ 100 ਬੰਦਾ, ਬਾਕੀ ਯਾਨੀ ਜਿਹੜੇ ਸਾਨੂੰ ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਉਹ ਕਿੰਨੇ ਹੋ ਸਕਦੇ ਆ।
ਉਹਨਾਂ ਦਾ ਕੋਈ ਦੇਣੀ ਹੈ ਨਹੀਂ ਨਾ।
ਭਗਵੰਤ ਮਾਨ ਸਰਕਾਰ ਨੇ ਪਿੱਛੇ ਜਿਹੇ ਇੱਕ ਐਲਾਨ ਕੀਤਾ ਸੀ ਕਿ ਜਿੰਨੇ ਵੀ ਇਮੀਗ੍ਰੇਸ਼ਨ ਸੈਂਟਰ ਫਰਜ਼ੀ ਚਲਾਉਂਦੇ ਨੇ ਲੋਕ, ਉਹਨਾਂ ਦੇ ਉੱਤੇ ਕਾਰਵਾਈ ਹੋ।
ਗੱਲ ਸੁਣੋ ਭਾਜੀ, ਹੁਣ ਮੰਨ ਲਓ ਏਜੰਟ ਆ, ਘਰ ਬਹਿ ਕੇ ਸਰਕਲ ਚਲਾਉਣ ਨਹੀਂ ਡੇ। ਹੁਣ ਅੰਮ੍ਰਿਤਸਰ ਦੇ ਵਿੱਚ ਅਸੀਂ ਆਏ ਆ, ਇਹਦਾ ਬਕਾਇਦਾ ਆਫਿਸ ਬਣਿਆ, ਆਫਿਸ ਦੇ ਵਿੱਚ ਪੈਸੇ ਦੇ ਗਏ ਆ। ਚਲੋ ਅਸੀਂ ਤੇ ਮੰਨ ਲਓ ਹੁਣ ਜਿੱਦਾਂ ਹਨਾ ਪਿੰਡਾਂ ਲੋਕ, ਪਿੰਡ ਪਿੰਡ ਲੈਵਲ ਦੇ ਲੋਕ, ਸਾਨੂੰ ਨਹੀਂ ਇੰਨੀ ਨੌਲੇਜ ਹੈਗੀ ਹਨਾ, ਅਸੀਂ ਫਸ ਜਾਂਦੇ ਆ। ਪਰ ਜਿਹੜੀ ਆ ਸਰਕਾਰ ਆ, ਇਹ ਕਿਹੜੇ ਕੰਮ ਨੂੰ ਬੈਠੀ ਆ? ਇਹ ਕੋਈ ਐਕਸ਼ਨ ਨਹੀਂ ਲੈ ਸਕਦੀ, ਕੋਈ ਚੈੱਕ ਨਹੀਂ ਕਰ ਸਕਦੀ ਏਜੰਟਾਂ ਬਾਰੇ ਕੀ ਕੋਈ ਕਿੱਥੇ ਕਿਹੜਾ ਡੇਰਾ ਬਣਾ ਕੇ ਬੈਠਾ ਵਾ? ਅਸੀਂ ਤੇ ਚਲੋ ਫਸ ਗਏ ਆ, ਸਾਨੂੰ ਚਲੋ ਨਹੀਂ ਨੌਲੇਜ ਹੈਗੀ ਇਹਨਾਂ ਚੀਜ਼ਾਂ ਦੀ, ਅਸੀਂ ਤੇ ਫਸ ਗਏ ਆ। ਇਹ ਕਿਹੜਾ ਅਸੀਂ ਕਿਹੜੇ ਉਹਨੂੰ ਕਿਤੇ ਘਰ ਜਾ ਕੇ ਪੈਸੇ ਦੇ ਕੇ ਆਏ ਆ? ਇਹਨੇ ਬਕਾਇਦਾ ਦਫ਼ਤਰ ਬਣਾਇਆ ਆਪਣਾ, ਸਾਰਾ ਕੁਝ, ਆਪਣੇ ਪੋਸਟਰ ਲਾਏ, ਬੈਨਰ ਲਾਏ ਆ, ਮੋਹਾਲੀ ਦਫ਼ਤਰ ਇਹਦਾ, ਅੰਮ੍ਰਿਤਸਰ ਦਫ਼ਤਰ ਹੀ, ਇੱਕ ਰਿਸ਼ੀਕੇਸ਼ ਹੀ। ਇਹਨੇ ਤਿੰਨ ਚੌਵਾਂ ਥਾਵਾਂ ਤੇ ਆਪਣੇ ਦਫ਼ਤਰ ਬਣਾਏ ਆ। ਕੀ ਗੱਲ, ਸਰਕਾਰ ਐਕਸ਼ਨ ਨਹੀਂ ਪਹਿਲਾਂ ਲੈ ਸਕਦੀ ਕਿ ਕੀ ਆ ਬੰਦਾ ਇਹ ਕੰਮ ਕਰਨ ਡਿਆ ਵਾ ਕਿ ਕੀ ਗੱਲ, ਇਹਦੇ ਕੋਲ ਕੋਈ ਹੈ ਪ੍ਰੂਫ ਵਗੈਰਾ ਕੋਈ? ਮਤਲਬ ਪਤਾ ਕੀ ਕਰਦੇ ਆ, 10 ਜਣੇ ਬਾਹਰ ਘੱਲ ਦਿੰਦੇ ਆ ਤੇ 90 ਜਣੇ ਫਸਾ ਦਿੰਦੇ ਆ। ਇਹਨਾਂ ਜਿਹੜੇ ਅਗਾੜੀ ਆਪਣੇ ਬੰਦੇ ਰੱਖੇ ਆ ਨਾ, ਉਹ ਮੰਨ ਲਓ ਕਿਸੇ ਦੀ ਫਾਈਲ ਨਹੀਂ ਵੀ ਨਾ ਲੱਗਦੀ ਕਿਸੇ ਏਜੰਟ ਕੋਲ, ਇਹਨਾਂ ਨੂੰ ਵਿਸ਼ਵਾਸ ਹੀ ਇਹੋ ਜਿਹਾ ਦਿਵਾਉਣਾ ਕਿ ਭਾਜੀ ਤੁਸੀਂ ਆ ਜਾਓ, ਤੁਹਾਡੀ ਅਸੀਂ ਫਾਈਲ ਲਵਾ ਦਿੰਦੇ ਆ। ਇਹਨਾਂ ਗੱਲਾਂ ਬਾਤਾਂ 'ਚ ਲੈ ਕੇ ਉਹਦੇ ਕੋਲ ਰੁਪਈਆ 2-2.5 ਲੱਖ ਪਹਿਲਾਂ ਹੀ ਮਾਂਜ ਲੈਣਾ ਵਾ। ਬਾਅਦ 'ਚੋਂ ਸਾਲ ਇਹਨਾਂ ਕਹਿਣਾ ਤੁਹਾਡੀ ਆਫਰ ਲੈਟਰ ਨਹੀਂ ਆਈ, ਬਾਅਦ 'ਚੋਂ ਸਾਲ ਇਹਨਾਂ ਕਹਿਣਾ ਵਾ ਕਿ ਤੁਹਾਡਾ ਆਫਰ ਲੈਟਰ ਆ ਗਈ ਆ, ਇਮੀਗ੍ਰੇਸ਼ਨ ਆ ਤੁਹਾਡਾ ਵੀਜ਼ਾ ਨਹੀਂ ਦੇਣੇ, ਤੁਹਾਡੀ ਫਾਈਲ ਫਸੀ ਆ, ਜਾਂ ਯੂਨੀਵਰਸਿਟੀਆਂ ਵੀਜ਼ਾ ਨਹੀਂ ਦੇਣ ਡੀਆਂ। ਇਹਨਾਂ ਕਰ ਕਰਾ ਕੇ 2-2.5 ਸਾਲ ਇਦਾਂ ਲੰਘਾਤੇ ਸਾਡੇ। ਤੇ ਬਾਅਦ ਵਿੱਚ ਜਦੋਂ ਇਹਨਾਂ ਨੂੰ ਜਾਣੀ ਸਾਨੂੰ ਪਤਾ ਲੱਗ ਗਿਆ ਕਿ ਯਾਨੀ ਕਿ ਸਾਡਾ ਵੀਜ਼ਾ ਨਹੀਂ ਆਉਣਾ, ਸਾਰਾ ਕੁਝ ਤੁਹਾਡਾ ਹੋ ਗਿਆ ਸੀ, ਐਕਸਪਾਇਰ ਹੋ ਗਈ। ਅੱਜ ਤੱਕ ਇਹਨੂੰ ਸਾਨੂੰ ਆਪਣੀ ਸਾਡੀ ਜਿਹੜੀ ਰਿਫਿਊਜ਼ਲ ਲੈਟਰ ਹੈ ਨਾ, ਉਹ ਤੱਕ ਨਹੀਂ ਦਿੱਤੀ ਕਿ ਤੁਹਾਡਾ ਵੀਜ਼ਾ ਲਾਇਆ ਵਾ ਕਿ ਜਾਂ ਨਹੀਂ ਲਾਇਆ। ਤੇ ਬਾਕੀ ਭਾਈ ਜਦੋਂ ਉਹਨੂੰ ਪਤਾ ਹੀ ਲੱਗ ਗਿਆ, ਬਾਅਦ 'ਚੋਂ ਇਹਨੂੰ ਕਿਹਾ ਸਾਡੇ ਪੈਸੇ ਵਾਪਸ ਕਰ ਦੇ ਤੂੰ। ਜਦੋਂ ਪੈਸੇ ਵਾਪਸ ਕੀਤੇ ਤਾਂ ਬਾਅਦ ਦੇ ਵਿੱਚ ਇਦਾਂ ਹੀ ਦਫ਼ਤਰ ਚੁੱਕ ਕੇ ਗਾਂਹ ਗਿਆ। ਫਿਰ ਉਹਨੂੰ ਪਤਾ ਹੀ ਨਹੀਂ ਕਿੱਥੇ ਦਾ ਕਿੱਥੇ ਨਹੀਂ ਆਣ।
ਹੁਣ ਤੁਹਾਡੇ ਵਰਗੇ ਹੋਰ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਹੋਣਗੇ ਜੋ ਇੱਕ ਆਸ ਲੈ ਕੇ ਬੈਠੇ ਹੋਣਗੇ ਵਿਦੇਸ਼ ਦੀ। ਤੁਸੀਂ ਤੇ 3 ਸਾਲ ਬਰਬਾਦ ਕਰ ਲਏ ਆ, ਨਾਲ ਪੈਸਾ ਵੀ ਬਰਬਾਦ ਕੀਤਾ, ਕੁਝ ਉਹਨਾਂ ਨੂੰ ਕਹਿਣਾ ਚਾਹੋਗੇ?
ਭਾਜੀ, ਕੀ ਇਹਨਾਂ ਨੂੰ ਕਹਿਣਾ ਚਾਹੀਏ? ਹੁਣ ਮੰਨ ਲਓ ਕਿ ਇੱਥੇ ਕੋਈ ਨੌਕਰੀ ਲੱਭੇ ਬੰਦੇ ਨੂੰ ਜਾਂ ਕੋਈ ਇੱਥੇ ਕੋਈ ਸਟੱਡੀ ਕਰੇ, ਪੜ੍ਹੇ ਕੋਈ ਬੰਦਾ, ਆਪੇ ਕੋਈ ਬਾਹਰ ਵੱਲ ਨਾ ਧਿਆਨ ਕਰੇ। ਜਦੋਂ ਇੱਥੇ ਕੋਈ ਰਾਹ ਨਹੀਂ ਆ ਤੇ ਮੰਨ ਲਓ ਹੁਣ ਹਰ ਇੱਕ ਨੇ ਫਸਣਾ ਹੀ ਹੈ। ਜਦੋਂ ਕਿਸੇ ਨੂੰ ਭਾਜੀ ਲਾਲਚ ਹੀ ਇਹੋ ਜਿਹਾ ਦੇ ਦੇਣਾ ਵਾ ਕਿ ਤੈਨੂੰ ਬਾਹਰ ਜਾ ਕੇ ਇਦਾਂ ਕਰ ਦਾਂਗੇ, ਤੂੰ ਇਦਾਂ ਘੱਲ ਦਾਂਗੇ ਤੈਨੂੰ, ਉਹ ਬੰਦੇ ਨੇ ਜਾ ਕੇ ਭੋਲੇ ਭਾਲੇ ਨੇ ਫਸਣਾ ਹੀ ਆ ਉੱਥੇ। ਅਸੀਂ ਕਿਸੇ ਨੂੰ ਇਸ ਬੇਸ ਤੇ ਕੋਈ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹ ਜਿੱਦਾਂ ਜਿਹੜੀ ਉਮਰ ਹੁੰਦੀ ਹੈ ਨਾ, ਨਿਆਣ ਮੱਤ ਜਿਹੜੀ ਹੁੰਦੀ ਆ, ਉਦੋਂ ਹਰ ਇੱਕ ਸੁਪਨੇ ਬੜੇ ਵੱਡੇ ਵੇਖ ਲੈਂਦਾ ਵਾ ਉਹ, ਪਰ ਸੁਪਨੇ ਪੂਰੇ ਹੋਣ ਦੇ ਜਿਹੜੇ ਚੱਕਰ ਆ, ਉਹ ਗੱਲ ਹੋਰ ਹੋ ਜਾਂਦੀ ਆ। ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਥੋੜ੍ਹਾ ਇਹਨਾਂ ਤੋਂ ਬਚੋ, ਇਹਨਾਂ ਤੋਂ। ਬਾਕੀ
ਅਸੀਂ ਤੁਹਾਨੂੰ ਦੱਸ ਦਈਏ ਕਿ 100 ਦੇ ਲਗਭਗ ਲੋਕ ਇਕੱਠਾ ਹੋਏ ਨੇ। ਪ੍ਰਭ ਵੀਜ਼ਾ.com ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਸੈਂਟਰ ਚਲਾ ਰਿਹਾ, ਜੋ ਇਸ ਵੇਲੇ ਵਿਦੇਸ਼ ਵਿੱਚ ਬੈਠਾ ਦੱਸਿਆ ਜਾ ਰਿਹਾ, ਲੇਕਿਨ ਕਿੱਥੇ ਹੈ ਉਹ ਕੋਈ ਨਹੀਂ ਜਾਣਦਾ। ਇਹਨਾਂ ਦੇ ਪੈਸੇ ਅਜੇ ਤੱਕ ਵਾਪਸ ਨਹੀਂ ਹੋਏ, ਨਾ ਇਹਨਾਂ ਨੂੰ ਵਿਦੇਸ਼ ਭੇਜਿਆ ਗਿਆ। ਬਹੁਤ ਸਮਾਂ ਇਹਨਾਂ ਦਾ ਖਰਾਬ ਕਰ ਦਿੱਤਾ ਗਿਆ। ਤਾਂ ਅੱਜ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਣਾ ਕਿ ਕਾਰਵਾਈ ਜਿਹੜੀ ਹੈ ਉਹ ਕੀ ਬਣਦੀ, ਅੱਗੇ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਐਕਸ਼ਨ ਕਰਦਾ, ਤਾਂ ਉਹ ਵੀ ਅਸੀਂ ਤੁਹਾਡੇ ਸਾਹਮਣੇ ਜਨਤਕ ਜ਼ਰੂਰ ਕਰਾਂਗੇ।
ਸੋ ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ, ਪ੍ਰਭ ਦੇ ਨਾਂ ਤੋਂ, prabh.com, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ 70-80 ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ-ਬਾਰ ਜਾਣ ਵਾਸਤੇ ਭਰੇ ਨੇ ਪੈਸੇ?
ਠੀਕ ਹੈ।
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ ਹੈ।
ਸਰ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ, ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊਗੀ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ?
ਪੀਰੀਓਡਿਕ ਚੈਕਿੰਗਸ ਹੁੰਦੀਆਂ ਜੀ। ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ, ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ 2012 ਦਾ, ਇਹਦੇ ਉੱਤੇ ਉਹਦੇ ਅੰਡਰ ਪੀਰੀਓਡਿਕ ਚੈਕਿੰਗਸ ਹੁੰਦੀਆਂ।
ਖਾਸ ਕਰਕੇ ਸਰ, ਰਣਜੀਤ ਐਵਨਿਊ ਇਲਾਕੇ 'ਚ ਬੜੇ ਸਾਰੇ ਦਫ਼ਤਰ ਹੈਗੇ ਨੇ, ਬੜੇ ਲੋਕ ਭੋਲੇ ਭਾਲੇ ਲੋਕ ਫਸ ਜਾਂਦੇ ਨੇ ਉੱਥੇ ਜਾ ਕੇ। ਉੱਥੇ ਵੀ ਕਾਫੀ ਹੈਗੇ ਨੇ ਏਜੰਟ।
ਇਕੱਲਾ ਆਪਾਂ ਰਣਜੀਤ ਐਵਨਿਊ ਦਾ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ। ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਦਾ ਕਰਦੇ ਆ, ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏਗਾ ਕਿ ਰਣਜੀਤ ਐਵਨਿਊ 'ਚ ਹੀ ਫਰਾਡ ਹੁੰਦਾ। ਹੋ ਸਕਦਾ ਫਰਾਡ ਜੇ ਕਿਤੇ ਵੀ ਹੋ ਸਕਦਾ।
ਹੁਣ ਤੁਹਾਡੇ ਵੱਲੋਂ ਸਰ ਕੀ ਕਾਰਵਾਈ, ਕਿਹਨੂੰ ਮਾਰਕਾ ਮਾਰ?
ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ, ਅਸੀਂ ਇਹ ਪੁਲਿਸ ਅਥਾਰਟੀਜ਼ ਕਮਿਸ਼ਨਰੇਟ 'ਚ ਵੀ, ਕਿਉਂਕਿ ਪੀੜਤ ਵੱਖ-ਵੱਖ ਹਿੱਸਿਆਂ ਤੋਂ ਆਏ ਨੇ, ਕਮਿਸ਼ਨਰੇਟ 'ਚ ਵੀ ਔਰ ਰੂਰਲ 'ਚ ਵੀ, ਦੋਨਾਂ 'ਚ ਭੇਜ ਰਹੇ।